ਅਸੀਂ ਦੇਖਦੇ ਗਲਾਤੀਆਂ ਦੀ ਕਿਤਾਬ, ਉਹਦਾ ਪੰਜ ਨੰਬਰ ਅਧਿਆਏ, ਉਹਦੀ ਬਾਈ ਤੇ ਤੇਈ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ। ਸੋ ਜਿਹੜਾ ਪਰਮੇਸ਼ਵਰ ਦਾ ਆਤਮਾ ਆ, ਇਹ ਉਹਦੇ ਗੁਣ ਆ, ਇਹ ਉਹਦੇ ਫਰੂਟਸ ਆ, ਉਹਦੇ ਫਲ ਆ। ਜੇ ਤੁਸੀਂ ਚਰਚ ਨੂੰ ਆਉਂਦੇ ਆ ਪਰ ਅਜੇ ਆਨੰਦ ਨਾਲ ਨਹੀਂ ਭਰੇ, ਅਜੇ ਵੀ ਅੰਦਰੋਂ ਤੁਸੀਂ ਤਰਲੋ ਮੱਛੀ ਹੁੰਨੇ ਆ, ਅਜੇ ਵੀ ਤੁਹਾਨੂੰ ਅੰਦਰੋਂ ਜਿਹੜੇ ਤੁਸੀਂ ਟੁੱਟੇ ਹੋਏ ਆ, ਕੋਈ ਸ਼ਾਂਤੀ ਨਹੀਂ ਆ, ਇਹਦਾ ਮਤਲਬ ਅਜੇ ਪਵਿੱਤਰ ਆਤਮਾ ਤੁਹਾਡੇ ਜੀਵਨ ਦੇ ਵਿੱਚ ਨਹੀਂ ਆਇਆ। ਕਿਉਂਕਿ ਜਦੋਂ ਪਵਿੱਤਰ ਆਤਮਾ ਤੁਹਾਡੇ ਜੀਵਨ ਦੇ ਵਿੱਚ ਆ ਗਿਆ, ਪਰਮੇਸ਼ਵਰ ਦਾ ਆਤਮਾ ਤੁਹਾਡੇ ਜੀਵਨ ਦੇ ਵਿੱਚ ਆ ਗਿਆ, ਤੁਸੀਂ ਆਨੰਦ ਨਾਲ ਭਰ ਜਾਣਾ ਆ। ਫੇਰ ਤੁਹਾਨੂੰ ਖੁਸ਼ ਹੋਣ ਦੇ ਲਈ ਚੁਟਕਲੇ ਪੜ੍ਹਨ ਦੀ ਜ਼ਰੂਰਤ ਨਹੀਂ ਪੈਂਦੀ, ਫੇਰ ਤੁਹਾਨੂੰ ਖੁਸ਼ ਹੋਣ ਦੇ ਲਈ ਕਮੇਡੀ ਸ਼ੋਅ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਟੈਂਪਰੇਰੀ ਆ। ਹੱਸਣ ਦੇ ਵਿੱਚ ਤੇ ਖੁਸ਼ ਹੋਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਹੱਸ ਤਾਂ ਤੁਸੀਂ ਕਿਸੇ ਦੇ ਡਿੱਗਣ ਤੇ ਵੀ ਲੈਂਦੇ ਆ, ਪਰ ਖੁਸ਼ ਤੁਸੀਂ ਅੰਦਰੋਂ ਹੁੰਨੇ ਆ। ਜਦੋਂ ਤੁਹਾਡਾ ਮਨ, ਤੁਹਾਡਾ ਮਨੋਰਥ ਪੂਰਾ ਹੋ ਜਾਂਦਾ, ਉਦੋਂ ਤੁਸੀਂ ਖੁਸ਼ ਹੋ ਜਾਂਦੇ ਆ। ਤਾਂ ਹੱਸਣਾ ਟੈਂਪਰੇਰੀ ਆ, ਪਰ ਖੁਸ਼ੀ, ਆਨੰਦ ਇਹ ਪਰਮਾਨੈਂਟ ਆ। ਵਿਸ਼ੇਸ਼ ਤੌਰ ਤੇ ਜਿਹੜਾ ਆਨੰਦ, ਜਿਹੜੀ ਖੁਸ਼ੀ ਪਰਮੇਸ਼ਵਰ ਦੇ ਵੱਲੋਂ ਆ, ਉਹ ਕਦੀ ਗਵਾਚਦੀ ਨਹੀਂ ਆ। ਉਹ ਇਨਸਾਨ ਕਿਸੇ ਦੀ ਮਰਗ ਤੇ ਬੈਠਾ ਹੋਇਆ ਵੀ ਆਨੰਦ ਨਾਲ ਭਰਿਆ ਹੋਇਆ ਹੋ ਸਕਦਾ, ਖੁਸ਼ੀ ਦੀ ਅਵਸਥਾ ਵਿੱਚ ਹੋ ਸਕਦਾ, ਪਰ ਕਿਸੇ ਦੀ ਮਰਗ ਤੇ ਤੁਸੀਂ ਹੱਸ ਨਹੀਂ ਸਕਦੇ। ਖੁਸ਼ੀ ਤੇ ਹਾਸਾ ਦੋ ਵੱਖਰੀਆਂ ਚੀਜ਼ਾਂ ਆ। ਜਿਹੜਾ ਬੰਦਾ ਖੁਸ਼ ਆ, ਜ਼ਰੂਰੀ ਨਹੀਂ ਉਹ ਹੱਸ ਰਿਹਾ ਹੋਵੇ। ਉਹ ਖੁਸ਼ ਆ, ਇਹ ਉਹ ਜਾਣਦਾ ਆ, ਉਹਦਾ ਮਨ ਜਾਣਦਾ ਆ, ਉਹਦਾ ਆਤਮਾ ਜਾਣਦਾ ਆ। ਪਰ ਬਹੁਤ ਸਾਰੇ ਲੋਕ ਆ, ਉਹ ਅੰਦਰੋਂ ਖੁਸ਼ ਨਹੀਂ ਆ, ਉਦਾਸ ਆ, ਗਮਗੀਨ ਆ, ਪਰ ਉਹ ਹੱਸਦੇ ਰਹਿੰਦੇ ਆ। ਹਰ ਹੱਸਦਾ ਹੋਇਆ ਚਿਹਰਾ ਖੁਸ਼ ਆ ਇਹ ਜ਼ਰੂਰੀ ਨਹੀਂ ਆ, ਪਰ ਜਿਹੜਾ ਖੁਸ਼ ਆ ਉਹ ਹੱਸਦਾ ਹੀ ਰਵੇ ਇਹ ਵੀ ਜ਼ਰੂਰੀ ਨਹੀਂ ਆ। ਖੁਸ਼ੀ ਜਿਹੜੀ ਆ ਉਹ ਮਨ ਦੀ ਅਵਸਥਾ ਆ, ਔਰ ਪਰਮੇਸ਼ਵਰ ਦਾ ਆਤਮਾ ਜਿਹੜਾ ਆ ਉਹ ਸਾਨੂੰ ਆਨੰਦ ਬਖਸ਼ਦਾ ਆ, ਖੁਸ਼ੀ ਬਖਸ਼ਦਾ, ਸ਼ਾਂਤੀ ਬਖਸ਼ਦਾ ਆ। ਜਦੋਂ ਪਰਮੇਸ਼ਵਰ ਦਾ ਆਤਮਾ ਸਾਡੇ ਜੀਵਨ ਦੇ ਵਿੱਚ ਹੁੰਦਾ ਆ, ਤੁਸੀਂ ਵੱਡੀ ਤੋਂ ਵੱਡੀ ਬੁਰੀ ਖਬਰ ਸੁਣ ਕੇ ਵੀ ਤੁਸੀਂ ਮਚਲਦੇ ਨਹੀਂ ਆ, ਤੁਸੀਂ ਤੜਫਦੇ ਨਹੀਂ ਆ, ਤੁਸੀਂ ਚਿੱਲਾਉਂਦੇ ਨਹੀਂ ਆ, ਕਿਉਂਕਿ ਉਹਨੇ ਤੁਹਾਨੂੰ ਪੇਸ਼ੈਂਸ ਦਿੱਤੀ ਆ, ਉਹਨੇ ਤੁਹਾਨੂੰ ਸ਼ਾਂਤੀ ਦਿੱਤੀ ਆ। ਤੁਸੀਂ ਉਹਨੂੰ ਬੜੇ ਧਿਆਨ ਦੇ ਨਾਲ ਹੈਂਡਲ ਕਰ ਲੈਂਦੇ ਆ। ਕਹਿੰਦਾ ਧਰਮੀ ਬੁਰੀ ਖਬਰ ਨੂੰ ਸੁਣ ਕੇ ਉਹ ਡਰਦਾ ਨਹੀਂ ਆ, ਉਹ ਨਿਰਾਸ਼ ਨਹੀਂ ਹੁੰਦਾ। ਪਰ ਜਿਹੜਾ ਧਰਮੀ ਨਹੀਂ, ਉਹਨੇ ਜਿੱਦਾਂ ਹੀ ਬੁਰੀ ਖਬਰ ਸੁਣੀ, ਉਹਨੇ ਪਿੱਟ ਪਟਾਕਾ ਪਾ ਦੇਣਾ ਹੈ। ਇਸ ਲਈ ਜਿਹੜਾ ਪਵਿੱਤਰ ਆਤਮਾ ਆ, ਉਹਦੇ ਅੰਦਰ ਪੇਸ਼ੈਂਸ ਆ, ਉਹਦੇ ਅੰਦਰ ਸ਼ਾਂਤੀ ਆ, ਆਨੰਦ ਆ, ਧੀਰਜ। ਧੀਰਜ ਦਾ ਮਤਲਬ ਹੀ ਪੇਸ਼ੈਂਸ ਆ। ਕੋਈ ਕੰਮ ਕਰਨਾ, ਉਹਦੇ ਅੰਦਰ ਪੇਸ਼ੈਂਸ ਆ। ਕਿਸੇ ਨੇ ਕੁਝ ਕਹਿ ਦਿੱਤਾ, ਉਹਦੇ ਅੰਦਰ ਪੇਸ਼ੈਂਸ ਆ, ਬਰਦਾਸ਼ਤ ਸ਼ਕਤੀ ਆ, ਧੀਰਜ ਆ, ਉਹ ਸਹਿ ਸਕਦਾ ਆ। ਪਰ ਜੇ ਅਜੇ ਤੁਹਾਡੇ ਅੰਦਰ ਇਹ ਚੀਜ਼ਾਂ ਨਹੀਂ ਆਈਆਂ, ਫਿਰ ਤੁਸੀਂ ਪਰਮੇਸ਼ਵਰ ਜੀ ਤੋਂ ਮੰਗੋ ਕਿ ਪ੍ਰਭੂ ਆਪਣਾ ਆਤਮਾ ਸਾਨੂੰ ਦਿਓ, ਕਿਉਂਕਿ ਜਦੋਂ ਪਵਿੱਤਰ ਆਤਮਾ ਆ ਗਿਆ, ਇਹ ਸਾਰੀਆਂ ਚੀਜ਼ਾਂ ਆਟੋਮੈਟਿਕਲੀ ਆ ਜਾਣੀਆਂ ਆ। ਬਹੁਤ ਸਾਰੇ ਲੋਕ ਇਹਨਾਂ ਚੋਂ ਇੱਕ ਇੱਕ ਕਰਕੇ ਚੀਜ਼ ਮੰਗਦੇ ਆ, ਪਰ ਤੁਹਾਨੂੰ ਪਤਾ ਇਹ ਜਦੋਂ ਇੱਕ ਇੱਕ ਕਰਕੇ ਆਉਂਦੀ, ਉਹਦਾ ਫਾਇਦਾ ਨਹੀਂ ਹੁੰਦਾ। ਇਹਨਾਂ ਇਹ ਇਕੱਠੀਆਂ ਆਉਣ, ਇਹ ਫੁੱਲ ਪੈਕੇਜ ਹੀ ਮਿਲੇ, ਇਹਦਾ ਫਾਇਦਾ ਫੇਰ ਹੁੰਦਾ ਆ। ਫਰਜ਼ ਰੱਖ ਲਓ ਤੁਸੀਂ ਟਿਕਟ ਖਰੀਦ ਲਈ ਬਾਹਰ ਜਾਣ ਦੀ, ਪਰ ਰਹਿਣ ਦਾ ਕੋਈ ਇੰਤਜ਼ਾਮ ਨਹੀਂ, ਉੱਥੇ ਖਾਣ ਦਾ ਇੰਤਜ਼ਾਮ ਨਹੀਂ, ਤਾਂ ਤੁਹਾਡਾ ਵਿਦੇਸ਼ ਜਾਣ ਦਾ ਕੀ ਫਾਇਦਾ ਹੋਊਗਾ? ਤਾਂ ਤੁਹਾਡੇ ਕੋਲੇ ਪੈਕੇਜ ਹੋਣਾ ਚਾਹੀਦਾ ਕਿ ਤੁਸੀਂ ਜਹਾਜ਼ ਵਿੱਚ ਗਏ, ਤੁਹਾਨੂੰ ਕੋਈ ਲੈਣ ਵਾਸਤੇ ਆਇਆ, ਤੁਹਾਡੇ ਰਹਿਣੇ ਦਾ ਕੋਈ ਪ੍ਰਬੰਧ ਆ, ਤੁਹਾਡੇ ਖਾਣੇ ਦਾ ਕੋਈ ਪ੍ਰਬੰਧ ਆ, ਤਦ ਤੁਹਾਨੂੰ ਆਨੰਦ ਆ ਉੱਥੇ ਜਾਣ ਦਾ। ਪਰ ਸਿਰਫ ਜਹਾਜ਼ ਵਿੱਚ ਸਫ਼ਰ ਕਰ ਲਿਆ ਤੇ ਮੁੜ ਕੇ ਉੱਥੇ ਤੁਹਾਨੂੰ ਪਤਾ ਨਹੀਂ ਤੁਸੀਂ ਕਿਹਦੇ ਘਰ ਨੂੰ ਜਾਣਾ ਜਾਂ ਕਿੱਥੇ ਰਹਿਣਾ, ਉਹ ਤੁਸੀਂ ਕਹਿਣਾ ਇਦੋਂ ਤਾਂ ਮੈਂ ਆਪਣੇ ਦੇਸ਼ ਵਿੱਚ, ਆਪਣੇ ਘਰ ਵਿੱਚ ਚੰਗਾ ਸੀਗਾ। ਏਦਾਂ ਹੀ ਜੇਕਰ ਤੁਸੀਂ ਇੱਕ ਇੱਕ ਚੀਜ਼ ਮੰਗੋਗੇ ਕਿ ਪ੍ਰਭੂ ਜੀ ਮੈਨੂੰ ਆਨੰਦ ਮਿਲੇ, ਪਰ ਜੇ ਸ਼ਾਂਤੀ ਨਹੀਂ ਆ, ਆਨੰਦ ਰਹਿ ਹੀ ਨਹੀਂ ਸਕਦਾ। ਜੇ ਧੀਰਜ ਨਹੀਂ ਆ, ਆਨੰਦ ਰਹਿ ਹੀ ਨਹੀਂ ਸਕਦਾ। ਜੇ ਦਿਆਲਗੀ ਤੇ ਭਲਾਈ ਨਹੀਂ ਆ, ਆਨੰਦ ਨੇ ਟਿਕਣਾ ਹੀ ਨਹੀਂ। ਸੋ ਇਹ ਫੁੱਲ ਪੈਕੇਜ ਸਾਡੇ ਜੀਵਨ 'ਚ ਹੋਣਾ ਚਾਹੀਦਾ ਹੈ। ਅਰੇ ਇਸ ਫੁੱਲ ਪੈਕੇਜ ਨੂੰ ਲੈਣ ਦੇ ਲਈ ਸਾਨੂੰ ਵੱਖ-ਵੱਖ ਚੀਜ਼ਾਂ ਡਿਮਾਂਡ ਕਰਨ ਦੀ ਜ਼ਰੂਰਤ ਨਹੀਂ, ਪਰ ਸਾਨੂੰ ਇਹੀ ਕਹਿਣ ਦੀ ਜ਼ਰੂਰਤ ਆ, ਪ੍ਰਭੂ ਦਾ ਆਤਮਾ ਮੇਰੇ ਅੰਦਰ ਆਵੇ, ਪ੍ਰਭੂ ਦਾ ਆਤਮਾ ਮੇਰੇ ਜੀਵਨ ਦੇ ਵਿੱਚ ਆਵੇ। ਔਰ ਜਦੋਂ ਪ੍ਰਭੂ ਦਾ ਆਤਮਾ ਸਾਡੇ ਜੀਵਨ ਦੇ ਵਿੱਚ ਆ ਗਿਆ, ਤਾਂ ਪ੍ਰਭੂ ਦੇ ਸਾਰੇ ਗੁਣ, ਪ੍ਰਭੂ ਦੇ ਸਾਰੇ ਫਲ, ਪ੍ਰਭੂ ਜੀ ਦੀਆਂ ਭਲਾਈਆਂ, ਪ੍ਰਭੂ ਜੀ ਦੀਆਂ ਚੰਗਿਆਈਆਂ, ਬਰਕਤਾਂ, ਰਹਿਮਤਾਂ, ਸ਼ਿਫਾਵਾਂ ਤੇ ਛੁਟਕਾਰਾ ਫੁੱਲ ਪੈਕੇਜ ਹੀ ਸਾਡੀ ਲਾਈਫ ਦੇ ਵਿੱਚ ਆ ਜਾਣਾ ਹੈ। ਹਾਲੇਲੂਇਆ। ਫਿਰ ਕਹਿੰਦਾ ਜਿਹਦੇ ਅੰਦਰ ਪਵਿੱਤਰ ਆਤਮਾ ਆ, ਉਹ ਬੰਦਾ ਦਿਆਲੂ ਆ।
ਇਹ ਉਹਦਾ ਫਰੂਟ ਆ। ਉਹ ਭਲਾਈ ਕਰਦਾ ਆ, ਉਹ ਵਫਾਦਾਰ ਆ, ਨਰਮਾਈ ਵਾਲਾ ਉਹਦਾ ਸੁਭਾਅ ਆ, ਸੰਜਮ ਆ, ਉਹਦੇ ਅੰਦਰ ਸੈਟੀਸਫੈਕਸ਼ਨ ਆ। ਜਿਨ੍ਹਾਂ ਦੇ ਅੰਦਰ ਇਹ ਸਾਰੇ ਗੁਣ ਆ, ਕਹਿੰਦਾ ਉਹ ਸ਼ਰਾ ਉਹਨਾਂ ਦੇ ਵਿਰੁੱਧ ਨਹੀਂ ਆ। ਇੱਕ ਵੀ ਸ਼ਰਾ ਦੀ ਜਿਹੜੀ ਗੱਲ ਆ, ਉਹਨਾਂ ਦੇ ਵਿਰੁੱਧ ਨਹੀਂ ਜਾਂਦੀ, ਕਿਉਂਕਿ ਸਾਰੀ ਸ਼ਰਾ ਸਾਨੂੰ ਕੀ ਸਿਖਾਉਂਦੀ ਆ? ਇਹਨਾਂ ਚੀਜ਼ਾਂ ਨੂੰ ਫੋਲੋ ਕਰੋ। ਸਾਰਾ ਬਾਈਬਲ ਦਾ ਲਾਅ ਸਾਨੂੰ ਆਹੀ ਚੀਜ਼ਾਂ ਫੋਲੋ ਕਰਨ ਨੂੰ ਕਹਿੰਦਾ ਆ। ਤੇ ਜੇਕਰ ਪਵਿੱਤਰ ਆਤਮਾ ਸਾਡੇ ਅੰਦਰ ਆ ਜਾਵੇ, ਮਤਲਬ ਸ਼ਰਾ ਆਪਣੇ ਆਪ ਹੀ ਪੂਰੀ ਹੋ ਜਾਣੀ ਹੈ। ਹਾਲੇਲੂਇਆ।